26/7/2025 ਨੂੰ ਸ਼ਾਮ 10:10 ਵਜੇ ਤਿੰਨ ਬੰਦੇ ਇੱਕ ਐਕਟਿਵਾ ਤੇ ਆਏ ਜਿਨ੍ਹਾਂ ਨੇ ਮੋਟਕਿ ਹੋਏ ਸੀ ਉਹਨਾਂ ਨੇ ਆਰਪੀ ਵਾਈਨ ਪੁਤਲੀਗੜ ਚੌਂਕ ਵਿਖੇ ਠੇਕਾ ਹੈਗਾ ਆਰਪੀ ਵਾਈਨ ਦਾ ਉਥੇ ਫਾਇਰਿੰਗ ਕੀਤੀ ਤੇ 16-17000 ਰੁਪਏ ਲੁੱਟ ਕੇ ਲੈ ਗਏ ਸੀ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਮਾਨਯੋਗ ਸੀਪੀ ਸਾਹਿਬ ਨੇ ਸਦਾ ਗੁਰਪ੍ਰੀਤ ਸਿੰਘ ਪੁਲਸਾਰ ਉਹਨਾਂ ਨੇ ਟੀਮਸ ਗਠਿਤ ਕੀਤੀਆਂ ਜਿਦੇਚ ਐਸਐਚਓ ਕੈਂਟੋਨਮੈਂਟ ਮੋਹੇਦੀ ਏਪੀਪੀ ਵੈਸਟ ਸ਼੍ਰੀ ਸ਼ੇਰਦਰਸ਼ਨ ਜੀ ਤੇ ਨਾਲ ਇਹਨਾਂ ਦੀ ਟੀਮ ਨਾਲ ਇੰਚਾਰਜ ਸੀ ਗਈ ਹੈ 3 ਇਹਨਾਂ ਨੇ ਟੀਮਸ ਬਣਾਈਆਂ ਤੇ ਇਹਦੇ ਉੱਪਰ ਵਰਕ ਅਪਾਨ ਕਰਨਾ ਸ਼ੁਰੂ ਕੀਤਾ ਤੇ 10 ਤਰੀਕ ਨੂੰ 3 ਅਕ 2025 ਨੂੰ ਅਸੀਂ ਜਿਹੜਾ ਇੱਕ ਕਿਊਜ਼ ਦਾ ਵਿਸ਼ਨੂੰ ਉਹਨੂੰ ਰੈਸਟ ਕਰ ਲਿਆ ਉਹਦੀ ਉਮਰ ਤਕਰੀਬਨ 29 ਸਾਲ ਹੈ ਉਸ ਤੋਂ ਬਾਅਦ ਅਸੀਂ 6 8 2025 ਨੂੰ ਰਿਤਿਕ ਕੁਮਾਰ ਤੇ 파ਰਤ चौहान ਰਿਤਿਕ ਲਾਇਫ ਕਾਲਰ ਅਰੈਸ ਕੀਤੇ ਇਹਨਾਂ ਦੀ ਉਮਰ ਤਕਰੀਬਨ 25 ਤੇ 21 ਸਾਲ ਹੈਗੀ ਹੈ ਜੀ ਤੇ ਇਹਨਾਂ ਤੋਂ ਸਾਨੂੰ ਪਤਾ ਚੱਲਿਆ ਕਿ ਇਹਨਾਂ ਨੇ ਜਿਹੜੀ ਵਾਰਦਾਤ ਕੀਤੀ ਸੀ ਉਹ ਤਾਂ ਸਹੀ ਸੀਗੀ ਇਸ ਤੋਂ ਇਲਾਵਾ ਵੀ ਇਹਨਾਂ ਨੇ ਆਪਣੇ ਹੋਰ ਸਾਥੀਆਂ ਨਾਲ ਮਿਲ ਕੇ ਵਕ ਵਕ ਅ ਅੰਮ੍ਰਿਤਸਰ ਕਮਿਸ਼ਨਰੇਟ ਦੇ ਏਰੀਆ ਦੇ ਵਿੱਚ ਇੱਕ ਗੇਟਕੀਮਾ ਆਪਣਾ ਸਿਵਲ ਲਾਈਨ ਮਕਬੂਲਪੁਰਾ ਤੇ ਆਪਣਾ ਰਣਜੀਤ ਦੇ ਵੀ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਇਹਨਾਂ ਨੇ ਸਨੈਕਿੰਗਸ ਦੀ ਵਾਅਦਾਤਾ ਵੀ ਕੀਤੀਆਂ ਤੇ ਹੋਰ ਵੀ ਐਨਡੀਪੀਐਸ ਤੇ ਵੀ ਇਹਨਾਂ ਤੇ ਪਰਚੇ ਹੈਗੇ ਆ ਤੇ ਅ ਇਹਨਾਂ ਨੂੰ ਰੈਸਟ ਕਰਕੇ ਅਸੀਂ ਇੱਕ ਪਿਸਤਲ ਬੱਤੀਬੋਰ ਅ ਰਿਕਵਰ ਕੀਤਾ ਉਹਦੇ ਨਾਲ ਮੈਗਜ਼ੀਨ ਤੇ ਉਹਦੇ ਨਾਲ ਕਾਟਰੀਜੇ ਤੇ ਉਸ ਤੋਂ ਇਲਾਵਾ ਇੱਕ ਹੌਂਡਾ ਆਪਣਾ ਹੌਂਡਾ ਐਕਟਿਵਾ ਸਕੂਟੀ ਵੀ ਰਿਕਵਰ ਕੀਤੀ ਹੈ ਇਸ ਤੋਂ ਇਲਾਵਾ 1000 ਰੁਪਏ ਕੈਸ਼ ਤੇ ਇੱਕ ਐਪਲ ਦਾ ਆਈਫੋਨ ਵੀ ਰਿਕਵਰ ਕੀਤਾ